ਸਵਾਗਤ ਹੈ ਤੁਹਾਡਾ sidhuboutiquejoga ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅਸੀਂ ਜਿਹੜੇ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏਂਗੇ, ਉਹ ਲੈ ਕੇ ਆਏ ਆਪਾਂ ਮਸ਼ੀਨ ਵਰਕ, ਆਰੀ ਵਰਕ ਤੇ ਹੈਂਡ ਵਰਕ ਦੇ ਸੂਟਾਂ ਦੀ। ਜਿਹੜੇ ਆਪਾਂ ਵੀਡੀਓ ਲੈ ਕੇ ਆਏਂਗੇ, ਬਹੁਤ ਹੀ ਸੋਹਣੇ ਕਲਰ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਨੇ ਇਹਨਾਂ ਦੇ। ਤੇ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਨਵੀਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੇਰੀਆਂ ਭੈਣਾਂ ਘਰ ਬੈਠੇ ਸੂਟ ਮੰਗਵਾਉਣਾ ਚਾਹੁੰਦੀਆਂ ਨੇ ਤਾਂ ਉਹ ਸੂਟ ਇਹਨੇ ਮੰਗਵਾ ਸਕਣ। ਜਿਹੜੇ ਅੱਜ ਦੇ ਆਪਾਂ ਨਵੇਂ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਸੋਹਣੇ, ਦੇਖੋ ਆਪਾਂ ਇਹ ਪੈਚ ਵਰਕ ਨਾਲ ਰੈਡੀ ਕੀਤੇ ਆ, ਮਸ਼ੀਨ ਵਰਕ, ਆਰੀ ਵਰਕ ਤੇ ਹੈਂਡ ਵਰਕ ਦੇ ਆਪਾਂ ਮਿਕਸ ਜਿਹੜੇ ਸੂਟ ਤੁਹਾਡੇ ਲਈ ਲੈ ਕੇ ਆਏ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੇਖੋ, ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਜਦੋਂ ਵੀ ਤੁਸੀਂ ਸੂਟ ਦਾ ਆਰਡਰ ਦੇਣਾ ਹੈਗਾ ਸਾਨੂੰ, ਤਾਂ ਪਲੀਜ਼ ਹਾਫ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪੈਣੀ ਹੈ। ਹਾਫ ਪੇਮੈਂਟ ਜਦੋਂ ਤੁਹਾਡਾ ਸੂਟ ਰੈਡੀ ਹੋ ਗਿਆ ਉਸ ਤੋਂ ਬਾਅਦ, ਕਿਉਂਕਿ ਅਸੀਂ ਸਾਰੀ ਪੇਮੈਂਟ ਨਹੀਂ ਲੈਂਦੇ, ਅਸੀਂ ਸਿਰਫ ਹਾਫ ਪੇਮੈਂਟ ਲੈਂਦੇ ਹਾਂ ਪਹਿਲਾਂ, ਕਿਉਂਕਿ ਅਸੀਂ ਕਾਰੀਗਰਾਂ ਨੂੰ ਵੀ ਦੇਣੇ ਹੁੰਦੇ ਆ, ਅਸੀਂ ਸਟਿਚਿੰਗ ਵੀ ਦੇਖੋ ਕਰ ਦਿਆਂਗੇ ਸਾਰਾ, ਦੇਖੋ ਲੈਸਾਂ ਵਗੈਰਾ ਲੈ ਕੇ ਆਉਣੇ ਹੁੰਦੇ, ਉਹਦੇ ਲਈ ਅਸੀਂ ਹਾਫ ਪੇਮੈਂਟ ਹੈ ਜਿਹੜੀ ਅਸੀਂ ਪਹਿਲਾਂ ਲੈਂਦੇ ਹਾਂ, ਹਾਫ ਪੇਮੈਂਟ ਬਾਅਦ ਦੇ ਵਿੱਚ ਲੈਂਦੇ ਹਾਂ। ਤੇ ਇਹਦੇ ਲਈ ਤੁਹਾਨੂੰ ਦੇਖੋ ਇਹ ਚੀਜ਼ ਨੂੰ ਫੋਲੋ ਕਰਨਾ ਪੈਣਾਗਾ। ਤੁਸੀਂ ਸਾਨੂੰ ਡਾਇਰੈਕਟਲੀ ਫੋਨ ਵੀ ਕਰ ਸਕਦੇ ਹੋ, ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ। ਤੇ ਜਿਵੇਂ ਦਾ ਵੀ ਤੁਸੀਂ ਸੂਟ ਕਰਵਾਉਣਾ ਚਾਹੁੰਦੇ ਹੋ, ਤੁਹਾਡੇ ਆਪਣੇ ਖੁਦ ਦੇ ਡਿਜ਼ਾਈਨ ਨੇਗੇ, ਤੁਸੀਂ ਆਪਣੇ ਖੁਦ ਦੇ ਡਿਜ਼ਾਈਨ ਵੀ ਜਿਹੜੇ ਤੁਸੀਂ ਸਿਲੈਕਟ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਡਿਜ਼ਾਈਨਾਂ ਤੋਂ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਡਿਜ਼ਾਈਨ, ਸਾਰੇ ਡਿਜ਼ਾਈਨ ਦੇਖ ਕੇ ਤੁਸੀਂ ਇਹ ਸੂਟ ਬਣਵਾ ਸਕਦੇ ਹੋ। ਜੇਕਰ ਤੁਸੀਂ ਦੇਖ ਰਹੇ ਹੋ ਸਾਨੂੰ sidhuboutiquejoga ਤੋਂ, ਪਲੀਜ਼ ਸਾਡੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਦੇਖ ਰਹੇ ਹੋ ਕਮਲ ਫੈਸ਼ਨ ਸੂਟ ਤੋਂ, ਤਾਂ ਉਹ ਸਾਡਾ ਦੇਖੋ ਚੈਨਲ ਪੁਰਾਣਾ ਗਾ ਤੇ ਤੁਸੀਂ ਸਾਡੇ ਪਲੀਜ਼ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਜੇ ਦੇਖ ਰਹੇ ਹੋ ਤੁਸੀਂ ਸਾਨੂੰ ਇੰਸਟਾਗ੍ਰਾਮ ਆਈਡੀ ਤੋਂ, ਤਾਂ ਪਲੀਜ਼ ਸਾਡੀ ਕਮਲ ਬੁਟੀਕ 90, ਤਾਂ ਤੁਸੀਂ ਸਾਡੇ ਉਸ ਚੈਨਲ ਨੂੰ ਵੀ ਜਿਹੜਾ ਫੋਲੋ ਕਰ ਲਿਓ, ਜਿਹਦੇ ਉੱਪਰ ਤੁਹਾਨੂੰ ਰੋਜ਼ ਦੀ ਅਪਡੇਟ ਦਿੱਤੀ ਜਾਊਗੀ ਤੇ ਨਵੇਂ-ਨਵੇਂ ਸੂਟਾਂ ਦੇ ਜਿਹੜੇ ਡਿਜ਼ਾਈਨ ਵੀ ਦਿਖਾਏ ਜਾਣਗੇ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਤੁਹਾਨੂੰ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਪਹਿਲਾ ਸੂਟ ਹੈਗਾ ਦੇਖੋ ਨੈਚੁਰਲ ਕਰੇਪ ਦੇ ਉੱਪਰ, ਨੈਚੁਰਲ ਕਰੇਪ ਦੇ ਉੱਪਰ ਇਹ ਸੂਟ ਹੈਗਾ। ਤੇ ਇਹ ਤੁਸੀਂ ਸੂਟ ਦੇਖ ਸਕਦੇ ਹੋ, ਇਹ ਆਪਾਂ ਕਰਵਾਇਆ ਹੈਗਾ ਸਾਰਾ ਪੈਚ ਵਰਕ ਦਾ, ਮਸ਼ੀਨ ਦਾ ਪੈਚ ਵਰਕ ਦਾ ਸੂਟ ਹੈਗਾ। ਇਹਦੇ ਵਿੱਚ ਮਿਰਰ ਲਗਾ ਕੇ ਆਪਾਂ ਜਿਹੜਾ ਇਹ ਸੂਟ ਨੂੰ ਡਿਜ਼ਾਈਨ ਕੀਤਾ ਹੋਇਆ। ਦੇਖੋ ਇਸ ਤਰ੍ਹਾਂ ਦਾ ਇਹ ਸੂਟ ਆਪਾਂ ਤਿਆਰ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਦੋਨੋਂ ਸੈਂਟਰ ਪੈਨਲ ਉੱਪਰ ਤੱਕ ਜਾਣਗੇ। ਬਹੁਤ ਹੀ ਪਿਆਰਾ ਜਿਹਾ ਜਿਹੜਾ ਡਿਜ਼ਾਈਨ ਬਣਿਆ ਹੋਇਆ, ਤੁਸੀਂ ਕੰਮ ਨੇੜੇ ਤੋਂ ਦੇਖ ਸਕਦੇ ਹੋ। ਕੰਮ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ, ਪੂਰਾ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ ਇਸ ਤਰ੍ਹਾਂ ਦਾ। ਦੇਖੋ ਇਹ ਰੰਗ ਬਰੰਗੇ ਪੈਚ ਲਗਾ ਕੇ ਆਪਾਂ ਇਹ ਸੂਟ ਜਿਹੜਾ ਰੈਡੀ ਕੀਤਾ ਹੈਗਾ। ਇਹ ਸੂਟ ਨੂੰ ਸਾਡੇ ਤੋਂ ਲੈਣ ਲਈ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਤੇ ਸਾਨੂੰ ਤੁਸੀਂ ਡਾਇਰੈਕਟਲੀ ਜਿਹੜੀ ਕਾਲ ਵੀ ਲਗਾ ਸਕਦੇ ਹੋ। ਇਹਦਾ ਦੁਪੱਟਾ ਕੱਟ ਵਰਕ ਕੀਤਾ ਹੋਇਆ ਹੈਗਾ, ਇਹਦਾ ਦੁਪੱਟਾ ਮੈਨੂੰ ਲੱਭਣ, ਦੇਖੋ ਆਪਾਂ ਫੇਰ ਤੁਹਾਨੂੰ ਫੋਟੋ ਦੇ ਵਿੱਚ ਵੀ ਪਾ ਦੇਵਾਂਗੇ। ਇਸ ਤਰ੍ਹਾਂ ਦੇਖੋ ਇਹਦੇ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਆਪਾਂ, ਇਹ ਤੁਸੀਂ ਕੰਮ ਦੇਖ ਸਕਦੇ ਹੋ, ਉੱਪਰ ਤੱਕ ਸੈਂਟਰ ਪੈਨਲ ਜਾਣਗੇ। ਇਹਦੀ ਕੋਈ ਲੰਬਾਈ ਦਾ ਇਸ਼ੂ ਨਹੀਂ, ਕੁਛ ਨਹੀਂ ਗਾ। ਦੇਖੋ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਇਹਦਾ। ਤਾਂ ਤੁਸੀਂ ਇਹ ਸੂਟ ਲੈਣ ਲਈ ਸਾਨੂੰ WhatsApp message ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਸੂਟ ਆ ਜਿਹੜਾ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ ਤੇ ਆਪਾਂ ਤੁਹਾਨੂੰ ਪਾਰਸਲ ਆ ਜਿਹੜਾ ਇਸ ਸੂਟ ਦਾ ਭੇਜ ਦੇਵਾਂਗੇ। ਤੇ ਅਗਲਾ ਸੂਟ ਹੈਗਾ ਦੇਖੋ ਇਹ ਵੀ ਨੈਚੁਰਲ ਕਰੇਪ ਦੇ ਉੱਪਰ ਹੈਗਾ, ਇਹਦਾ ਆਪਾਂ ਥੋੜਾ ਜਿਹਾ ਲਾਈਟ ਕਲਰ ਰੱਖਿਆ ਹੋਇਆ। ਤੁਸੀਂ ਇਹ ਸੂਟ ਵੀ ਦੇਖ ਸਕਦੇ ਹੋ।
ਆਪਾਂ ਤੁਹਾਨੂੰ ਇਹਦੇ ਘੇਰ ਦਾ ਕੰਮ ਦਿਖਾਉਣੇ ਆ। ਇਸ ਤਰ੍ਹਾਂ ਦਾ ਦੇਖੋ ਇਹਦੇ ਘੇਰ ਦਾ ਕੰਮ ਹੈਗਾ ਸਾਰਾ। ਇਹ ਮਸ਼ੀਨ ਪੰਪ ਮਸ਼ੀਨ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ ਇਹ ਪੰਪ ਮਸ਼ੀਨ ਦਾ ਕੰਮ ਹੈਗਾ। ਦੇਖੋ ਇਹ ਇੱਕ ਕੋਰਨਰ ਤੇ ਬਣਿਆ ਹੋਇਆ ਸ਼ਰਟ ਦੇ ਇੱਕ ਕੋਰਨਰ ਤੇ ਬਣਿਆ ਹੋਇਆ ਹੈਗਾ ਇਹ ਵਾਲਾ ਫਲਾਵਰ। ਤੇ ਇਸੇ ਤਰ੍ਹਾਂ ਹੀ ਦੇਖੋ ਇਹਦੇ ਬਾਹਾਂ ਦੇ ਉੱਪਰ ਕੰਮ ਹੈ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦੇ ਇਹਦੇ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਹਾਫ ਚਨੂਨ ਦਾ ਰੱਖਿਆ ਹੋਇਆ ਹੈਗਾ, ਕੱਟ ਵਰਕ ਕੀਤੀ ਹੋਈ ਹੈ ਸਾਰੇ ਦੁਪੱਟੇ ਨੂੰ ਫੋਰ ਸਾਈਡ ਇਸ ਤਰ੍ਹਾਂ ਦੀ ਜਿਹੜੀ ਕੱਟ ਵਰਕ ਕੀਤੀ ਹੋਈ ਹੈਗੀ। ਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਇਹ ਸੂਟ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਜਿਹੜਾ ਕਰ ਸਕਦੇ ਹੋ। ਇਹ ਸੂਟ ਜਿਹੜਾ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋਗੇ। ਇਹ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜਿਹੜਾ ਬਣਿਆ, ਬਿਲਕੁਲ ਹਲਕਾ ਜਿਹਾ ਡਿਜ਼ਾਈਨ ਬਣਿਆ ਹੋਇਆ ਹੈਗਾ। ਉਸ ਤੋਂ ਬਾਅਦ ਹੈਗਾ ਆਪਣੇ ਕੋਲੇ ਆਰੀ ਮਸ਼ੀਨ ਦਾ, ਆਰੀ ਮਸ਼ੀਨ ਦਾ ਸੂਟ ਹੈ। ਇਹ ਹੈਗਾ ਫੁਲਕਾਰੀ ਦਾ, ਫੁਲਕਾਰੀ ਦਾ ਡਿਜ਼ਾਈਨ ਬਣਿਆ ਹੋਇਆ ਸਾਰਾ। ਆਪਾਂ ਤੁਹਾਨੂੰ ਸਾਰਾ ਸੂਟ ਦਿਖਾਉਂਦੇ ਆ। ਤੁਸੀਂ ਇਹਦੇ ਘੇਰ ਦਾ ਕੰਮ ਦੇਖ ਸਕਦੇ ਹੋ, ਉੱਪਰ ਤੱਕ ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਦੀਆਂ ਬੂਟੀਆਂ ਜਾਣਗੀਆਂ। ਤੇ ਇਹ ਹੈਗਾ ਇਹਦੇ ਘੇਰ ਦਾ ਕੰਮ। ਇਹ ਸਾਰਾ ਫੁਲਕਾਰੀ ਦਾ ਆਪਾਂ ਡਿਜ਼ਾਈਨ ਹੈ ਜਿਹੜਾ ਕੀਤਾ ਹੋਇਆ। ਜੇਕਰ ਤੁਸੀਂ ਇਹੀ ਡਿਜ਼ਾਈਨ ਨੂੰ ਹੱਥੀਂ ਕਰਵਾਓਗੇ ਤਾਂ ਇਹ ਸੂਟ ਦਾ ਜਿਹੜਾ ਪ੍ਰਾਈਸ ਹੈ ਬਹੁਤ ਜ਼ਿਆਦਾ ਕੋਸਟਲੀ ਪੈ ਜਾਊਗਾ। ਦੇਖੋ ਕਈ ਮੇਰੀਆਂ ਭੈਣਾਂ ਦਾ ਦੇਖੋ ਐ ਹੁੰਦਾ ਹੈਗਾ ਵੀ ਇਹ ਸੂਟ ਹੈ ਜਿਹੜਾ ਉਹ ਬਣਵਾਉਣਾ ਚਾਹੁੰਦੀਆਂ ਨੇ ਡਿਜ਼ਾਈਨ, ਤੇ ਉਹ ਹੱਥ ਦੇ ਵਿੱਚ ਨਹੀਂ ਬਣਵਾ ਸਕਦੇ, ਇੰਨੇ ਪੈਸੇ ਨਹੀਂ ਦੇ ਸਕਦੇ। ਦੇਖੋ ਆਪਾਂ ਹਰ ਇੱਕ ਚੀਜ਼ ਆ ਹਰ ਇੱਕ ਕਸਟਮਰ ਦੇ ਹਿਸਾਬ ਦੇ ਨਾਲ ਰੱਖਦੇ ਵੀ ਤਾਂ ਜੋ ਹਰ ਇੱਕ ਕਸਟਮਰ ਬੁਟੀਕ ਦੇ ਸੂਟ ਰੈਡੀ ਕਰਵਾ ਕੇ ਪਹਿਨ ਸਕੇ, ਹਨਾ। ਤੇ ਇਹ ਤਾਂ ਹੈਗਾ ਦੇਖੋ ਘੇਰ ਦਾ ਕੰਮ, ਇਸੇ ਤਰ੍ਹਾਂ ਹੀ ਹੈਗਾ ਬਾਹਾਂ ਦੇ ਉੱਪਰ ਇਸ ਤਰ੍ਹਾਂ ਦੀ ਬਾਜੂ ਰੈਡੀ ਕੀਤੀਆਂ ਹੋਈਆਂ ਨੇ ਦੋਨੇ। ਤੁਸੀਂ ਕੰਮ ਨੇੜੇ ਤੋਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਨੇੜੇ ਤੋਂ ਕੰਮ ਵੀ ਦਿਖਾ ਦਿੰਨੇ ਆ। ਇਸ ਤਰ੍ਹਾਂ ਦਾ ਪੂਰਾ ਨੀਟ ਐਂਡ ਕਲੀਨ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਂਦੇ ਜਿਹੜਾ ਫੋਰ ਸਾਈਡ ਆਪਾਂ ਰੈਡੀ ਕੀਤਾਗਾ। ਸਾਰਾ ਦੁਪੱਟਾ ਆਪਾਂ ਦੇਖੋ ਇਸ ਤਰ੍ਹਾਂ ਦਾ ਫੋਰ ਸਾਈਡ ਰੈਡੀ ਕੀਤਾ। ਇਹ ਦੇਖੋ ਇਹਦੇ ਪੱਲਿਆਂ ਦੇ ਉੱਪਰ ਕੰਮ ਆ ਗਿਆ ਇਸ ਤਰ੍ਹਾਂ ਦਾ, ਜਿੱਦਾਂ ਆਪਾਂ ਘੇਰ ਤੇ ਬਾਜੂ ਤੇ ਕੀਤਾ ਇਸ ਤਰ੍ਹਾਂ ਦਾ ਕੰਮ ਇਹਦੇ ਸਾਰਾ ਫੋਰ ਸਾਈਡ ਆ ਗਿਆ। ਤੇ ਬਾਕੀ ਦੇਖੋ ਦੂਸਰੇ ਪੱਲੇ ਤੇ ਵੀ ਇਸੇ ਤਰ੍ਹਾਂ ਹੀ ਜਿਹੜਾ ਕੰਮ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਡਾਰਕ ਪਿਸਤਾ ਜਿਹਾ ਰੰਗ ਹੈ ਇਹਦਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਸੂਟ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋਗੇ। ਤੇ ਪੇਮੈਂਟ ਤੁਹਾਨੂੰ ਦੱਸੀ, ਜੇਕਰ ਤੁਸੀਂ ਆਲ ਇੰਡੀਆ ਦੇ ਵਿੱਚ ਬੈਠੇ ਹੋ ਤਾਂ ਪੇਮੈਂਟ ਤੁਸੀਂ Google Pay ਕਰ ਸਕਦੇ ਹੋ। ਜੇਕਰ ਕਿਸੇ ਤੁਸੀਂ ਬਾਹਰਲੀ ਕਿਸੇ ਕੰਟਰੀ ਦੇ ਵਿੱਚ ਹੋਗੇ ਤਾਂ ਉੱਥੋਂ ਤੁਸੀਂ ਸਾਨੂੰ ਵੈਸਟ ਯੂਨੀਅਨ ਰਾਹੀਂ ਵੀ ਕਰ ਸਕਦੇ ਹੋ ਤੇ ਤੁਸੀਂ ਸਾਡੇ ਖਾਤੇ ਦੇ ਵਿੱਚ ਵੀ ਜਿਹੜੀ ਪੇਮੈਂਟ ਟ੍ਰਾਂਸਫਰ ਕਰਵਾ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ ਹੈਂਡ ਵਰਕ ਦਾ। ਇਹ ਹੈਗਾ ਸੂਟ ਹੈ ਜਿਹੜਾ ਕਸਟਮਰ ਦਾ ਸੂਟ ਹੈਗਾ। ਆਪਾਂ ਤੁਹਾਨੂੰ ਇਹਦਾ ਵੀ ਡਿਜ਼ਾਈਨ ਦਿਖਾਉਂਦੇ ਆ ਸਾਰਾ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਜਿਹੜੇ ਸੈਂਟਰ ਪੈਨਲ ਪਾ ਕੇ ਆਪਾਂ ਵੀ ਨੈਕ ਦੇ ਨਾਲ ਇਹ ਸੂਟ ਆ ਜਿਹੜਾ ਰੈਡੀ ਕੀਤਾ ਹੋਇਆ ਹੈਗਾ।
ਇਸ ਤਰ੍ਹਾਂ ਦੇ ਸੈਂਟਰ ਪੈਨਲ ਪਾ ਕੇ ਦੇਖੋ, ਇਹ ਹੈਂਡ ਵਰਕ ਦਾ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ ਤੇ ਤੁਸੀਂ ਕੰਮ ਵੀ ਦੇਖ ਸਕਦੇ ਹੋ ਸਾਰਾ ਹੈਂਡ ਵਰਕ ਦਾ, ਪੂਰਾ ਸਾਫ ਸੁਥਰਾ। ਦੇਖੋ ਆਪਾਂ ਕੰਮ ਕਰਵਾਉਣੇ ਹੈਗੇ, ਐਦਾਂ ਨਹੀਂ ਹੈਗਾ ਵੀ ਆਪਣੇ ਕਾਰੀਗਰ ਜਿਹੜੇ ਕੰਮ ਐਦਾਂ ਹੀ ਕੋਈ ਕਰ ਦੇਣਗੇ। ਪੂਰਾ ਸਾਫ ਸੁਥਰਾ ਦੇਖੋ ਇਹ ਕੰਮ ਬਣਿਆ ਹੋਇਆ ਹੈਗਾ ਤੇ ਵੀ ਨੈਕ ਦੇ ਨਾਲ ਦੇਖੋ ਇਹ ਸੂਟ ਰੈਡੀ ਹੈਗਾ। ਇਹ ਕਸਟਮਰ ਦਾ ਸੂਟ ਹੈ ਜਿਹੜਾ ਆਪਾਂ ਸਿਲਾਈ ਕਰਨਾ ਤੇ ਇਸੇ ਤਰ੍ਹਾਂ ਹੀ ਦੇਖੋ ਇਹਦੀ ਬਾਹਾਂ ਦੇ ਉੱਪਰ ਕੰਮ ਹੈ। ਜਿਹੜਾ ਇਹ ਕੰਮ ਹੈਗਾ ਇਸੇ ਤਰ੍ਹਾਂ ਹੀ ਬਾਜੂ ਦੇ ਉੱਪਰ ਆ ਜਾਊਗਾ। ਇਹ ਹੈਗਾ ਹੈਂਡ ਵਰਕ ਦੇ ਸ਼ਿਮਰ ਦੇ ਉੱਪਰ ਕੀਤਾ ਹੋਇਆ ਹੈਗਾ। ਇਹ ਦਾਖੀ ਜਿਹਾ ਰੰਗ ਹੈ ਇਹਦਾ ਤੇ ਆਪਾਂ ਸ਼ਿਮਰ ਦੇ ਉੱਪਰ ਕੀਤਾ ਹੋਇਆ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆਗਾ ਤਾਂ ਤੁਸੀਂ ਹੋਰ ਕਲਰ ਦੇ ਉੱਪਰ ਵੀ ਜਿਹੜਾ ਇਹ ਕਰਵਾ ਸਕਦੇ ਹੋ ਤੇ ਤੁਸੀਂ ਇਹ ਸੂਟ ਹੈ ਜਿਹੜਾ ਆਪਣੀ ਚੋਇਸ ਦਾ ਕਲਰ, ਆਪਣੀ ਚੋਇਸ ਦਾ ਜਿਹੜਾ ਸਟੱਫ ਲੈ ਕੇ ਉਹਦੇ ਉੱਪਰ ਇਹ ਸੂਟ ਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ। ਦੁਪੱਟਾ ਇਹਦੇ ਨਾਲ ਆਪਾਂ ਬਿਲਕੁਲ ਪਲੇਨ ਰੱਖਿਆ ਹੈਗਾ ਬੇਸ ਕਲਰ ਦਾ। ਜਿਹੜਾ ਦੁਪੱਟਾ ਹੈ ਬੇਸ ਕਲਰ ਦੀ ਰੱਖਿਆ ਪਲੇਨ। ਇਹਦੇ ਨਾਲ ਆਪਾਂ ਜਿਹੜੀ ਲੇਸ ਲਗਾਉਣੀ ਹੈਗੀ ਉਹ ਆਪਾਂ ਗੋਲਡਨ ਕਲਰ ਦੀ ਲਗਾਉਣੀ ਹੈ ਉਹਦੇ ਉੱਪਰ। ਜੇਕਰ ਤੁਹਾਨੂੰ ਇਹ ਸੂਟ ਪਸੰਦ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp message ਜਿਹੜਾ ਚੱਲ ਰਿਹਾ ਹੈਗਾ, ਤਾਂ ਤੁਸੀਂ ਉਹਦੇ ਉੱਪਰ ਸਾਨੂੰ ਆ ਕੇ ਡਾਇਰੈਕਟਲੀ ਕਾਲ ਵੀ ਕਰ ਸਕਦੇ ਹੋ ਤੇ ਸਾਨੂੰ WhatsApp message ਕਰਕੇ ਵੀ ਜਿਹੜਾ ਆਪਣਾ ਸੂਟ ਹੈਗਾ ਤੁਸੀਂ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਜਿਹੜਾ ਤੁਸੀਂ ਸੂਟ ਆ ਰੈਡੀ ਕਰਵਾ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਸੂਟ ਬਹੁਤ ਜ਼ਿਆਦਾ ਪਸੰਦ ਆਏ ਹੋਣਗੇ। ਸੂਟ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।